ਹੈਲੋ एवਰੀਵਨ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਮੇਰੇ ਵਲੌਗ 'ਚ ਸਵਾਗਤ ਹੈ। ਮੈਂ ਸੁਖਸਾਗਰ ਸੰਧੂ। ਮੈਂ ਬਣਾਉਂਦਾ ਨਹੀਂ ਸੀਗਾ ਵਲੌਗ, ਕੀਤੀ ਨਹੀਂ ਕਦੇ। ਮੈਨੂੰ ਐਕਚੁਅਲੀ ਫੋਟੋ ਖਿੱਚਣਾ ਇਹ ਸਾਰਾ ਵੀ ਪਸੰਦ ਨਹੀਂ ਹੈਗਾ ਆਪਣੀ, ਜਾਂ ਕੋਈ ਮੇਰੇ ਖਿੱਚਦਾ, you know all that. ਤੇ ਰੀਜ਼ਨ is ਮੈਂ ਰੀਸੈਂਟਲੀ ਮੋਟਰਸਾਈਕਲ ਲਿੱਤਾ ਅਹ, ਇੱਥੇ ਆਪਣੇ ਕੈਨੇਡਾ, ਤੇ ਉਹ ਮੈਨੂੰ ਇੰਨਾ ਹੀ ਜ਼ਿਆਦਾ ਸੋਹਣਾ ਲੱਗਿਆ, ਇੰਨਾ ਜ਼ਿਆਦਾ you know inspire ਕੀਤਾ ਬਾਈਕ ਨੇ ਵੀ, ਉਹ ਮੋਟਰਸਾਈਕਲ ਨੇ, ਸੌਰੀ, ਬਾਈਕ ਨਹੀਂ, ਉਹਨੇ ਇੰਨਾ ਜ਼ਿਆਦਾ ਇਨਸਪਾਇਰ ਕੀਤਾ ਵੀ ਮੈਂ ਉਹ ਸਾਰਿਆਂ ਨਾਲ ਸ਼ੇਅਰ ਕਰਾਂ, ਹੈਨਾ? ਤੇ ਫਿਰ ਮੈਂ ਸੋਚਿਆ ਵੀ ਬਣਦਾ। ਤੇ YouTube ਤੇ ਜਦੋਂ ਲੈਣ ਤੋਂ ਪਹਿਲਾਂ, ਮੋਟਰਸਾਈਕਲ ਲੈਣ ਤੋਂ ਪਹਿਲਾਂ ਮੈਂ ਸਰਚ ਵਗੈਰਾ ਕਰ ਰਿਹਾ ਸੀਗਾ। ਆਪਣੇ ਪੰਜਾਬੀ ਬਲੌਗ ਹੈਗੇ ਆ ਬਹੁਤ ਆ, ਬਹੁਤ ਜ਼ਿਆਦਾ, ਤੇ ਮੋਟਰਸਾਈਕਲ ਤੇ ਲਾਇਸੈਂਸ ਕਿਵੇਂ ਲੈਣਾ, ਕੀ ਕੀ ਸਟੈਪਸ ਹੁੰਦੇ ਆ, ਸਾਰਾ ਦੱਸਿਆ। ਇੰਸ਼ੋਰੈਂਸ ਤੇ ਬਾਹਲਾ ਡਿਟੇਲ ਚ ਨਹੀਂ ਕਿਸੇ ਨੇ ਜ਼ਿਆਦਾ ਦੱਸਿਆ, ਜਾਂ ਫਿਰ ਮੇਰੇ ਸਰਚ ਕਰੇ ਤੇ ਮੇਰੇ ਮੂਹਰੇ ਨਹੀਂ ਆਇਆ ਹੈਗਾ। ਜੇ ਹੈਗਾ ਵੀ ਆਫੈਂਡ ਨਾ ਕਰਿਓ, it's okay. ਤੇ ਉਹ ਸਰਚ ਕਰੇ ਤੇ ਮੂਹਰੇ ਨਹੀਂ ਆਇਆ। ਸੋ ਮੇਰਾ ਮਾੜਾ ਜਿਹਾ ਸਟੈਪ ਸੀਗਾ, ਤੇ ਮੈਂ ਸੋਚ ਰਿਹਾ ਸੀਗਾ ਵੀ ਆਪਣਾ ਵਲੌਗ ਬਣਾਵਾਂਗੇ, ਸਾਰਿਆਂ ਨੂੰ ਇੱਕ ਤਾਂ ਮੋਟਰਸਾਈਕਲ ਦਾ ਰਾਈਡ ਐਕਸਪੀਰੀਅੰਸ, ਆਪਾਂ ਕੀ ਕੀ ਅੱਗੇ ਮੋਡੀਫਿਕੇਸ਼ਨ ਕਰਾਂਗੇ, ਤੇ ਇੰਸ਼ੋਰੈਂਸ ਕਿਵੇਂ ਲਿੱਤੇ, ਇੰਸ਼ੋਰੈਂਸ ਦੇ ਕੀ ਕੀ ਫੈਕਟਰ ਹੈਗੇ ਨੇ ਜਿਹੜੇ ਪਲੇ ਕਰਦੇ ਨੇ ਆਪਾਂ ਜਦੋਂ ਇੰਸ਼ੋਰੈਂਸ ਲੈਂਦੇ ਆ, ਉਹ ਸਾਰਾ ਕੁਝ ਐਵਰੀ now and then ਮੈਂ ਪਾਇਆ ਕਰੂੰਗਾ, ਇੱਕ ਵੀਡੀਓ ਸ਼ੇਅਰ ਕਰਿਆ ਕਰਾਂਗੇ ਸਾਰਿਆਂ ਨਾਲ। ਤੇ ਉਹ ਸਟੈਪਸ ਕੀ ਨੇ, ਕੀ ਸ਼ੇਅਰ ਕਰਨਾ, ਕੀ ਕਰਨਾ, you know ਸਾਰਾ ਕੁਝ ਦੱਸੂੰਗਾ ਮੈਂ। ਜਿੰਨੀ ਮੇਰੀ ਨੌਲੇਜ ਆ ਮੈਂ ਤੁਹਾਡੇ ਨਾਲ ਵੰਡੂੰਗਾ, ਕਿ ਆਪਦੇ ਕੋਲ ਰੱਖ ਕੇ ਕੁਛ ਹੈ ਨਹੀਂ। ਤੇ let's move on, ਤੁਹਾਨੂੰ ਮੈਂ ਆਪਣਾ ਪਹਿਲਾਂ ਮੋਟਰਸਾਈਕਲ ਦਿਖਾਉਣਾ।